ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਰੀ ਫਾਰਮ ਤੇ ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਖਵਾਲਾ ਕਲਾਂ ਖਿਆਲਾ ਕਲਾਂ ਠੀਕ ਆ ਜੀ ਤਫੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਅੱਜ ਦੀ ਵੀਡੀਓ ਵਿੱਚ ਆਪਾਂ ਦੋ ਝੋਟੀਆਂ ਦਿਖਾਵਾਂਗੇ ਇੱਕ ਬਿਲਕੁਲ ਸੱਜਰ ਸੂਈ ਤੇ ਇੱਕ ਗੰਬਣ ਤਿਆਰ ਤੇ ਆਪਾਂ ਪਹੁੰਚੇ ਆ ਬਾਈ ਇੰਦਰ ਸਿੰਘ ਦੇ ਹੁਣਾਂ ਦੇ ਕੋਲ ਤੇ ਆਜੋ ਕੱਦਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ ਸੱਚੀ ਕਾ ਬਾਈ ਜੀ ਅੱਛਾ ਜੀ ਜੀ ਸਤ ਸਾਲ ਜੀ ਉਹ ਸਾਨੂੰ ਠੀਕ ਠਾਕ ਜੀ ਠੀਕ ਆ ਬਈ ਕਿਰਪਾਈ ਕਿਰਪਾਈ ਚਾਹੀਦੀ ਆ ਬਾਈ ਜੀ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਇਹ ਇੰਦਰ ਸਿੰਘ ਆਪਣਾ ਨੇ ਪਿੰਡ ਆਪਣਾ ਹੈਗਾ ਖਿਆਲਾក្លਾਂ ਤਸੀਲੇ ਜਨਾਲਾ ਅਜਲੰਬਰ ਸਰ ਠੀਕ ਆ ਪਰ ਪਿੰਡ ਦਾ ਰਾਮਪੀਰ ਅੱਛਾ ਜੀ ਇਹ ਪਿੰਡ ਤੇ ਕੇ ਨੇ ਪੁੱਛ ਲੈ ਇੰਦਰ ਸਿੰਘ ਦੇਪੜਾ ਜਨਾਲਾ ਠੀਕ ਹੈ ਠੀਕ ਹੈ ਜੀ ਠੀਕ ਹੈ ਜਿਹੜਾ ਪਿੰਡ ਚ ਨਾਂ ਛੋਟ ਚੱਲਦਾ ਠੀਕ ਹੈ ਤੇ ਬਾਈ ਫੋਨ ਨੰਬਰ ਹੀ ਬੋਲ ਦਿਓ ਆਪਣਾ ਫੋਨ ਨੰਬਰ 991479885 991479885 ਠੀਕ ਹੈ ਜੀ ਤੇ ਕਰੀਏ ਸ਼ੁਰੂਆਤ ਜੀ ਭਾਈ ਤੁਸੀਂ ਹਾਂ ਆ ਕੇ ਨਵਾਂ ਸੁਆ ਸੁਈ ਚੋਟੀ ਇਹਦੀ ਤਿੱਜੇ ਤੋਂ ਸੁਈ ਜੇ ਅੱਛਾ ਜੀ ਤੇ ਦੋਦੇ ਥੱਲੇ ਆ ਹੁਣ ਪੱਕਾ 9 ਕਿਲੋ ਆ ਅੱਛਾ ਜੀ 9 ਦਾ ਸਾਢੇ ਅੱਖ ਨਹੀਂ ਹੋਊਗਾ ਠੀਕ ਹੈ ਜੀ ਮਾੜਾ ਮੈਨੂੰ 9 ਹੀ ਹੋਊਗਾ ਦਾਹਾਂ ਬੜਤ ਨੇ ਸੁਆਇਆ ਅੱਛਾ ਜੀ ਤੇ ਬਾਕੀ ਵੀ ਆਪਣੀ ਸਮਝਾ ਬਲਾ ਲੈਣ ਕੀ ਠੀਕ ਹੈ ਠੀਕ ਹੈ ਲੋ ਵੀ ਸੂਈ ਨੂੰ 10 ਤੋਂ 12 ਦਿਨ ਹੋਏ ਆ ਤੇ 9 ਲੀਟਰ ਜਿਹੜਾ ਬਿਲਕੁਲ ਚੌਂਦੇ ਬਾਈ ਹੁਣੀ ਦੋ ਟਾਈਮ ਆਪਦੇ ਘਰੇ ਉਹੀ ਦੱਸਿਆ ਬਾਈ ਹੁਣਾਂ ਨੇ ਇਹ ਹੈ ਵੀ ਜੱਡ ਬਲੈਕ ਤੇ ਕੱਟ-ਕੱਟ ਵੀ ਚੰਗਾ ਵਾ ਤੇ ਖੋਲੋ ਬਾਈ ਜੀ ਖੋਲ ਕੇ ਵਿਖਾਈਏ ਜਵਾਕੀ ਦੇ ਪਿਛੇ ਨਿਕਲ ਪੈਣੀ ਦੇ ਠੀਕ ਹੈ ਲੋਬ ਜੀ ਫੀ ਮਲਕਾਫ ਜੇ ਬਾਕੀ ਖਾਣ ਮਾਨ ਦੀ ਪੂਰੀ ਗਰੰਟੀ ਦੇ ਜੀ ਠੀਕ ਹੈ ਠੀਕ ਹੈ ਜੀ ਤੇ ਬਾਈ ਕਿੰਨਾ ਕੁ ਭਰੂਗੀ ਦੁੱਧ ਦੁੱਧ ਵੀਰ ਜੀ 12 ਚ ਜਾਉਣੀ 12 ਪਲਾਸਟਿਕ ਦੀ 12 ਗੁਲਾਪ ਚੋ ਅੱਛਾ ਜੀ ਲੋਬ ਜੀ ਪਾਈ ਹੁਣਾਂ ਤੇ ਘਰ ਦੀਆਂ ਝੋਟ ਜਾਵਾਂ ਤੇ 12 ਲੀਟਰ ਜਿਹੜਾ ਨਾ ਆਪਦੇ ਘਰੇ ਪਿਛਲੀ ਵਾਰੀ ਚ ਹੋਇਆ ਵਾ ਇਹ ਥਣ ਭਾਂਡਾ ਕਰੋ ਚੈੱਕ ਤੁਸੀਂ ਇਹਨਾਂ ਐਚ ਐਫ ਗਾਂਵਾਲ ਦਾ ਹਵਾਨਾ ਲੱਗਾ ਰੇ ਬਾਕੀ ਨਾੜਾ ਨੋੜਾ ਵੀ ਚੰਗੀਆਂ ਵਾ ਹਵਾਨੇ ਦੇ ਤੇ ਬਈ ਖੋਲ ਕੇ ਮੜਾ ਜਾ ਫੇਰ ਤੋਰ ਮੜਾ ਜਾ ਲੰਮਾ ਨਾ ਫੋਨ ਲਓ ਬਈ ਲੱਗੇ ਤਾਂ ਆਪਾਂ ਤੁਹਾਨੂੰ ਦਿਖਾਉਨੇ ਆ ਹਵਾਨੇ ਦੇ ਨਾੜਾ ਨੋੜਾ ਵੀ ਚੰਗੀਆਂ ਤੇ ਥਣਾਂ ਦਾ ਸੈਜ ਗਿਆ ਵੀ ਬਹੁਤ ਸ਼ਾਨਦਾਰ ਆ ਤੇ ਹੈ ਵੀ ਜੈਡ ਬਲੈਕ ਆ ਤੇ 12 ਤੋਂ ਪਲੱਸ ਜਿਹੜਾ ਦੁੱਧ ਚਵਾਈ ਜਾਊਗੀ ਰੋਕਿਓ ਬਾਈ ਜੀ ਮੜ ਜਾ ਇੱਥੇ ਰੋਕਿਓ। ਨੋ ਬਾਈ ਜੀ ਲੱਗੇ ਨੋ ਕਰੋ ਥਣ ਪਾਂਡਾ ਚੱਕ ਐਨ ਐਚ ਐਫ ਗਾਂ ਵਰਗਾ ਹੀ ਹਵਾਨਾ ਲੱਗਾ ਵਾ ਤੇ ਕੱਲਾ ਕੱਲਾ ਥਣ ਲੱਗਾ ਉਹਦੇ ਨਾਲਾ ਨੋੜਾ ਜਿਹੜੀਆਂ ਬਹੁਤ ਹੀ ਚੰਗੀਆਂ ਬਾਈ ਲੱਗੋ ਬੰਦੋ। ਅੰਦਰ ਲੈ ਆਓ ਲੈ ਜਾਓ ਉੱਥੇ ਲੈ ਜਾਓ ਕੋਈ। ਲੈ ਆਓ ਲੈ ਆਓ ਇੱਥੇ ਲੈ ਆਓ। ਆਹ ਦਾਰੀ ਨੂੰ ਇਹ। ਉਹ ਕਰ ਦੋ ਬੰਦ ਫਿਰ ਉੱਧਰ ਹੀ ਜਾਂਦੇ ਕੋਈ ਅੰਦਰ। ਇਹ ਕਰੇ ਚਾਹਤ ਨਹੀਂ ਇਹ ਹੈ ਵੀ ਪਤਲੇ ਚੰਮ ਵਾਲੀ ਆ ਤੇ ਇਧਰਲੀ ਸਾਈਡ ਤੋਂ ਇੱਕ ਰੱਬਾਈ ਜਰੂਰ ਦਿਖਾ ਦਿਓ ਲੋ ਵੀ ਲੱਗ ਗਿਆ ਨਾ ਕਰੋ ਤੇ ਥਲਾ ਦਾ ਸੈਰ ਗਿਆ ਮੈਂ ਕੱਲਾ ਕੱਲਾ ਤੇ ਨਾੜਾ ਨੋੜਾ ਜਾਲ ਦੇ ਛਾਵਾਂ ਤੇ ਬਾਈ ਮੁੱਲ ਇਹ ਦਾ ਫਿਰ ਇਹਦਾ ਮੁੱਲ ਵੀ ਜੀ ਕੰਨ ਦੇ 90000 ਰੁਪਏ ਕਰਦੇ ਜੀ ਅੱਛਾ ਜੀ ਬਾਕੀ ਤੁਸੀਂ ਵੇਖ ਲੋ ਜੋ ਕਰਨਾ ਹੈ ਨਹੀਂ ਜੇ ਕਰੀਏ ਬਾਈ ਕਰ ਦਿਓ ਆ ਵੀ ਜੋ ਕਰਨਾ ਚਾਹੀਦਾ ਜੀ ਜੀ ਦੇ ਪੰਜ ਬੰਦੇ ਹੋਛਾ 60000 ਜਾਨ ਆ ਲਵਾਂਗੇ 80 ਦੀ ਠੀਕ ਹੈ ਠੀਕ ਹੈ ਲਓ ਭਾਈ 80000 ਦੀ ਬਾਕੀ ਦੋ ਨੇੜੇ ਆ ਉਹ ਹੋਰ ਮਾਨਤਾਂ ਦੇਖਣਾ ਕਰਦਾਂਗੇ ਲੋਈਆ ਅੱਛਾ ਅੱਛਾ ਜੀ ਲਓ ਭਾਈ ਮੌਕੇ ਤੇ ਹੋਰ ਵੀ ਮਾਨਤਾਂ ਪਾਈ ਜਾਂਦਾ ਕਿ ਕਰਦਾਂਗੇ ਲੈ ਕੇ ਆਪਣੇ ਘਰ ਆ ਕੇ ਤਸੱਲੀ ਕਰਕੇ ਵੀਰ ਵੇਣ ਦੋ ਟਾਈਮ ਠੀਕ ਹੈ ਠੀਕ ਹੈ ਜੀ ਤਸੱਲੀ ਦੀ ਕਮੀ ਨਹੀਂ ਮਾਜੀ ਠੀਕ ਹੈ ਜੀ ਬੋ ਭਈਆ ਆ ਜਵਾਗ ਦਿਖਾ ਦਿਓ ਇਹਦੇ ਪਿੱਛੇ ਆਹ ਵਾਲਾ ਜਵਾਗ ਜੇ ਭਾਈ ਫ੍ਰੀ ਮਿਲ ਕਾ ਉਹਦੇ ਬਿਲਕੁਲ ਅਜੇ ਕਾਲੀ ਲੋਈਆਂ ਤੇ ਆ ਜੋ ਹੁਣ ਦੂਜੇ ਨੰਬਰ ਤੇ ਭਾਈ ਆ ਦੱਸਿਓ ਉਹ ਝੋਟੀ ਬਾਰੇ ਹੇਟੋਟ ਇਹ ਜਿਹੜੇ ਦੁੱਧ ਜਿਹਦੇ ਤੋਂ ਨਹੀਂ ਗੇਵਰ ਅੱਛਾ ਜੀ ਹਾਂਜੀ ਪਹਿਲੇ ਤੋਂ ਹੀ ਆਪਾਂ ਇਹਨਾਂ ਥੱਲੇ 12 ਗਲ ਦੁੱਧ ਕਿਹਾ ਠੀਕ ਹੈ ਪਹਿਲਾਂ ਥੱਲੇ ਹਾਂਜੀ ਠੀਕ ਹੈ ਉਹ ਜਿਹੜੇ ਪਹਿਤੋਂ ਨਹੀਂ 12 ਲੀਟਰ ਜਿਹੜਾ ਦੁੱਧ ਭਰਿਆ ਐਨੇ ਵੀ ਤੇ ਖਾਣ ਭਾਂਡਾ ਇਹਦਾ ਵੀ ਚੰਗਾ ਵਾਰ ਬਾਈ ਕਿੰਨਾ ਟਾਈਮ ਲਾਜੂਗੇ ਇਹ ਇਹ ਵੀ ਜੀ 15 ਤਰੀਕ ਨੂੰ ਜਿਹੜੇ ਪੂਰੇ ਹੋਣੇ ਨੇ ਉਹ 15 ਤਰੀਕ ਨੂੰ ਹਾਂਜੀ ਠੀਕ ਹੈ ਠੀਕ ਆਪਾਂ ਤਿੰਨ ਕਿੰਨੇ ਲੱਗੇ 10 ਵਿੱਚ ਪੂਰੇ ਹੋਣੇ ਅੱਛਾ ਜੀ ਹਾਂਜੀ ਠੀਕ ਹੈ ਤਾਂ ਉੱਤੇ ਦੋ ਚਾਰ ਦਿਨ ਲੱਗੇ ਗੱਲ ਉੱਤੇ ਆ ਬਸ ਤੇ ਇੰਨੇ ਖਾਣ ਦੇ ਪੰਜ ਚਾਰ ਦਿਨ ਹੀ ਹੋਰ ਠੀਕ ਹਲਾਵਾ ਜੀ ਕਰ ਹੋਏ ਵੀ ਜੱਟ ਬਲੈਕ ਤੇ ਕੱਟ ਕੱਟ ਇਹਦਾ ਵੀ ਚੰਗਾ ਵਾ ਇਹ ਨਹੀਂ ਹੁਣ ਲੈ ਕੇ ਤੈਨੂੰ ਲਾਉਣਾ 2 4 ਯਾ ਤੇ ਫੋਨ ਦਾ ਕਹਾਣਾ ਚੰਗਾ ਬਣਾ ਲੂਗੀ ਤੇ ਥਾਣਾ ਦਾ ਸੈਰ ਗਿਆ ਇਹਦਾ ਵੀ ਬਹੁਤ ਸ਼ਾਨਦਾਰ ਆ ਬਾਕੀ ਆ ਭਲਾ ਭੁਲਾ ਥੋੜੀ ਗਿਆ ਪੈਂਗਾ ਮੈਂ ਤੇ ਅੱਜ ਤੋਂ ਵੀ 5 ਦਿਨ ਪਹਿਲਾਂ ਦੀ ਬਾਈ ਹੁਣਾਂ ਕੋ ਵੀਡੀਓ ਪਈ ਆ ਤੇ ਜਿਹੜੇ ਵੀ ਤੁਹਾਨੂੰ ਫਿੱਟ ਆਉਂਗੇ ਜੇ ਬਾਈਕਲ ਵੀਡੀਓ ਉਹ ਮਗਾ ਕੇ ਤੁਸੀਂ ਚੈੱਕ ਕਰ ਸਕਦੇ ਜੀ ਰੋਗੀ ਕਰ ਉਹ ਤਾਂ ਇੰਚਾ ਕਾ ਵੀ ਪੰਡਾ ਪਜੂਗੀ ਸੋਨ ਤੱਕ ਕਰਮਾਲੀ ਲੈ ਆਇਓ ਲੈ ਜਾਇਓ ਇੱਕ ਰੇ ਲੱਗੇ ਤਾਂ ਆਪਾਂ ਦੇਖਾਂਗੇ ਤੁਹਾਨੂੰ ਪਿੱਠ ਕੋੜਾ ਵੀ ਬਹੁਤ ਚੌੜਾ ਲੱਗਾ ਵਾ ਕਮਾਲ ਇਹ ਕਿੰਨਾ ਘਰੋ ਗਿਆ ਜੀ ਤੋ ਦੇ ਇਹ ਦੁੱਧ ਬੇਟੀ ਆਰ ਕੀ 13 14 ਕਿਲੋ ਮੰਨ ਲਓ ਬਾਕੀ ਦੋਨੇ ਵੀ ਜੀ ਸੇਵਾਲਾ ਹਾਂ ਜੀ ਤੇ ਬਾਕੀ ਦੀ ਛਾੜਵਾ ਨੇ ਵੀ ਗਰੰਟੀ ਆ ਦੇਦੀ ਹੋਲਾ ਅੱਛਾ ਜੀ ਹਾਂ ਜੀ ਕੀ ਬਾਕੀ ਆ ਹੁਣ ਸਾਾਨੂੰ ਭਾਜੀ ਭਾਈ ਨੇ ਤਾਂ ਭਰਾ ਰੱਖਦੀ ਆ ਅੱਛਾ ਜੀ ਬਾਕੀ ਦੱਸ ਦੇਣਾ ਆਪਣੇ ਕੋ ਪੰਜ ਤਿੰਨ ਪੁਰਾਣੀ ਪਹਿਲਾ ਵੀਡੀਓ ਗਈ ਆ ਅੱਛਾ ਅੱਛਾ ਤੇ ਬਿਲਕੁਲ ਥਾੜਵਾ ਨਾ ਪੇਰਾ ਠੀਕ ਹੈ ਠੀਕ ਹੈ ਜੀ ਬਾਕੀ ਥਾੜਵਾ ਨੇ ਆਪਣੀ ਗਰੰਟੀ ਆ ਵੀ ਜੀ ਠੀਕ ਹੈ ਠੀਕ ਹੈ ਜੀ ਤੇ ਭਾਈ ਮੋਲੇ ਦਾ ਹਰ ਦਸੀਏ ਇਹਦਾ ਮੁੱਲ ਵੀ ਜੀ ਆਪਾਂ ਵੇਖ ਲਓ ਲੋਕ ਤੇ ਨਾਲ ਡੇਢ ਡੇਢ ਕਰੀ ਜਾਂਦੇ ਆ ਹਾਂ ਜੀ ਇਹਦਾ ਆਪਾਂ ਇੱਕ 35 ਕਰ ਲੈਂਦੇ ਜੀ ਬਾਕੀ ਪਿਓਰ ਕੱਟੀ ਵੇਖੋ ਜੈ ਕਰੀਏ ਮੈਂ ਦੱਸਣਾ ਇਹਦਾ ਵੀ ਕਰ ਲਓ ਤੁਸੀਂ ਦੱਸ ਦਿਓ ਕਰਨਾ ਹੈ ਮੈਂ ਉਹ ਨਾ ਪੀਰ ਅੰਦਰ ਕਰੀਏ ਇਹਨੂੰ ਵੀ ਜੀ ਦੇਵੀਆਂ 28 ਦੇ ਦੇ ਗਏ ਹੋਰ ਕਰੀਏ ਲੋਕੋ ਕਰਨਾ ਦੇਖਾ ਦਾਸੀ ਤੋਹਾਨਾ ਜਿੱਥੇ ਛਾੜੀ ਦੇਣੀ ਜੇ ਹਾਂ ਨਾ ਵੀ ਜੀ ਇੱਕ ਪੰਦੀ ਦੇ ਦਾਂਗੇ ਠੀਕ ਆ ਲਓ ਭਾਜੀ ਇੱਕ ਪੰਦੀ ਦੀ ਤੇ ਦੁੱਧ 13 14 ਲੀਟਰ ਜਿਹੜਾ ਚਵਾ ਦੂਗੀ ਇੱਕ ਪੇਠੂੜਾ ਵੀ ਦਿਖਾਉਂਦੇ ਆ ਤੁਹਾਨੂੰ ਬਹੁਤ ਜਿਆਦਾ ਚੰਗਾ ਲੱਗਦਾ ਹੈ ਮੈਂ ਤਾਂ ਜੀ ਚੱਕ ਕੇ ਦੋਈ ਤੇ ਜਿਆਦਾ ਬਲਾਇਆਗਾ ਕੀ ਚੰਗੇ ਸੀਮਣ ਦੀ ਕੱਟੀ ਬਾਕੀ ਵੀ ਰ ਆਪਣੀ ਸੰਜਾਬ ਲਾ ਲੈਣੀ ਲੇਖ ਲਾ ਜੀ ਕਿ ਭਾਈ ਸੀਮਣ ਨੂੰ ਕਿਹੜਾ ਚਵਾਇਆ ਜੇ ਇਹਨੂੰ ਵੀ ਜੀ ਸੀਮਣ ਪਰਾਰੇ ਬਰਾੜ ਦਾ ਅੱਛਾ ਜੀ ਠੀਕ ਆ ਲਓ ਵੀ ਬਰਾੜ ਦਾ ਸੇਵਲ ਭਰਿਆ ਜੇ ਤੇ ਆਪ ਵੀ ਚੰਗੇ ਰਿਕਰਡ ਵਾਲੀ ਆ ਤੇ ਗਾਂ ਸੇਮਣ ਵੀ ਬਾਈ ਜਾਨ ਨੇ ਚੰਗਾ ਭਰਾਇਆ ਵਾ ਤੇ ਆ ਜਿਹੜੀ ਕੱਲੇ ਨੰਬਰ ਤੇ ਖਾਈਂ ਜਾਂ ਆ ਤੁਹਾਨੂੰ ਖਸਤੇ ਖਾਣ ਖਾਡਾ ਕਰੋ ਜੇ ਬਹੁਤ ਚੰਗਾ ਲੱਗਾ ਤੁਹਾਨੂੰ ਖਾਡਾ ਇਹਨੂੰ ਤੇ ਬਾਈ ਵੀਡੀਓ ਪੂਰੀ ਵੇਖ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ